ਨਵਜੋਤ ਸਿੰਘ ਸਿੱਧੂ ਸਿਆਸਤ ਲਈ ਫਿੱਟ ਪਰਸਨ ਇਨਸਾਨ ਨਹੀਂ ਹੈ। ਸਿਆਸਤ ਦੇ ਵਿੱਚ ਤੁਹਾਨੂੰ ਅੰਦਰ ਆਪਣੇ ਇੱਕ ਜਜ਼ਬਾ ਪੈਦਾ ਕਰਨਾ ਪੈਂਦਾ ਕਿ ਮੈਂ ਹਰ ਇੱਕ ਦੀ ਗੱਲ ਸੁਣਨੀ ਹੈ, ਮੈਂ ਬੋਲਣਾ ਕੁਛ ਨਹੀਂ। ਲੇਕਿਨ ਨਵਜੋਤ ਸਿੰਘ ਸਿੱਧੂ ਇੱਥੋਂ ਉਲਟ ਹੈ। ਇਹ ਕਹਿੰਦਾ ਠੋਕ ਦਿਓ, ਬਾਕੀ ਗੱਲਾਂ ਬਾਅਦ ਚ ਦੇਖਦੇ ਹਾਂ, ਪਹਿਲਾਂ ਬੋਲ ਪਓ। ਔਰ ਇਹ ਤਾਂ ਸਿੱਧਾ ਵਨ ਟਰੈਕ ਹੋ ਗਿਆ ਕਿ ਅੱਛਾ ਚੰਨੀ ਸੀਐਮ ਬਣਾਤਾ, ਚੰਨੀ ਦੀ ਮੰਜੀ ਠੋਕਣੀ ਸ਼ੁਰੂ ਕਰ। ਪੰਜਾਬ ਕਾਂਗਰਸ ਦਾ ਪ੍ਰਧਾਨ ਕਾਂਗਰਸ ਦੇ ਚੀਫ ਮਿਨਿਸਟਰ ਦੀ ਮੰਜੀ ਠੋਕੀ ਗਿਆ। ਉਹਨੂੰ ਸੀਐਮ ਅਨਾਉਂਸ ਕਰਤਾ ਦੁਬਾਰਾ ਰਾਹੁਲ ਗਾਂਧੀ ਜੀ ਨੇ ਵੀ ਇਹੀ ਸੀਐਮ ਦਾ ਕੈਂਡੀਡੇਟ ਹੋਏਗਾ, ਫਿਰ ਉਹਦੇ ਖਿਲਾਫ ਬੋਲਣਾ ਸ਼ੁਰੂ ਕਰਤਾ। ਅਜੇ rajawarring ਨਾਲ ਸਿੱਧੂ ਹੋਰਾਂ ਦੀ ਬੜੀ ਯਾਰੀ ਸੀਗੀ, ਜਦੋਂ ਹੀ rajawarring ਪ੍ਰਧਾਨ ਬਣੇ ਆ, ਸਿੱਧੂ ਉਹਨਾਂ ਦੇ ਖਿਲਾਫ ਹੋ ਗਿਆ। ਇਹਦਾ ਮਤਲਬ ਪੰਜਾਬ ਕਾਂਗਰਸ 'ਚ ਕੋਈ ਪ੍ਰਧਾਨ ਬਣੇ, ਪੰਜਾਬ ਕਾਂਗਰਸ ਦਾ ਕੋਈ ਚੀਫ ਮਿਨਿਸਟਰ ਹੋਵੇ, ਸਿੱਧੂ ਨੂੰ ਉਹ ਮਨਜ਼ੂਰ ਨਹੀਂ ਹੈ।
ਇਹੀ ਪ੍ਰੋਬਲਮ ਹੈਗੀ ਨਵਜੋਤ ਸਿੱਧੂ ਦੇ ਬਿਹੇਵੀਅਰ ਦੇ ਵਿੱਚ, ਤੇ ਫਿਰ ਵਾਰ-ਵਾਰ ਕਿਉਂ ਉਹਨਾਂ ਨੂੰ ਲਿਆ ਬੁਲਾ ਕੇ ਦਿੱਲੀ ਸਨਮਾਨਿਤ ਕੀਤਾ ਜਾਂਦਾ?
ਫਿਰ ਲੈਂਗੁਏਜ ਬੜੀ ਹੋਣੀ ਆ, ਓਏ ਮਜੀਠੀਆ ਆ ਓਏ। ਆਪਾਂ ਇਹ ਸੰਦੇਸ਼ ਦੇਣਾ ਚਾਹੁੰਦੇ ਕਿ ਆਪਣੀ ਪੰਜਾਬ ਦੀ ਆਹ ਲੈਂਗੁਏਜ ਹੈ। ਪ੍ਰਗਟ ਸਿੰਘ ਜਿਹਨੂੰ ਮੈਂ ਲੈ ਕੇ ਆਇਆ, ਜਿਹੜਾ ਮੇਰੇ ਥੱਲੇ ਸੀ, ਉਹ ਜਿੱਤ ਗਿਆ ਤੇ ਮੈਂ ਹਾਰ ਗਿਆ। ਪੋਲੀਟੀਕਲ ਬੰਦਿਆਂ ਦਾ ਵੀ ਪਹਿਲਾ ਸਬਜੈਕਟ ਜਿਹੜਾ ਉਹ ਸਹਿਣਸ਼ੀਲਤਾ, ਵੀ ਜਿੰਨਾ ਮਰਜ਼ੀ ਜਿਹੜਾ ਮਰਜ਼ੀ ਰੌਲਾ ਪਾਈ ਜਾਵੇ, ਮੇਰੇ ਪੁਤਲੇ ਸਾੜੀ ਜਾਵੇ, ਹੱਥ ਜੋੜ ਕੇ ਆਰਾਮ ਨਾਲ ਖੜੇ ਰਹੋ, ਕੋਈ ਗੱਲ ਨਹੀਂ। ਉਹ ਵਕਤ ਹੁੰਦਾ, ਲੇਕਿਨ ਪੈਨ ਤਾਂ ਤੁਹਾਡਾ ਚੱਲਣਾ।
ਪੰਜਾਬ ਦੀ ਸਿਆਸਤ ਇੱਕ ਹੋਰ ਮੋੜ ਲੈਣ ਨੂੰ ਤਿਆਰ ਹੈ, ਐ ਪ੍ਰਤੀਤ ਹੋਣ ਲੱਗਿਆ, ਔਰ ਉਹ ਵੀ ਉਦੋਂ ਪ੍ਰਤੀਤ ਹੋਣ ਲੱਗਿਆ ਜਦੋਂ ਨਵਜੋਤ ਸਿੰਘ ਸਿੱਧੂ ਇੱਕ ਹੋਰ ਸ਼ੇਅਰ ਬੋਲ ਕੇ ਤੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕਰ ਦਿੰਦੇ ਨੇ। ਉਹ ਸ਼ੇਅਰ ਇਸ ਤਰ੍ਹਾਂ ਪਰਸੀਵ ਕੀਤਾ ਗਿਆ ਪੋਲੀਟੀਕਲ ਗਿਆਨੀਆਂ ਦੇ ਵੱਲੋਂ ਕਿ ਉਸ ਤੋਂ ਬਾਅਦ ਚਰਚਾ ਛਿੜ ਗਈ ਕਿ ਹੁਣ ਨਵਜੋਤ ਸਿੰਘ ਸਿੱਧੂ ਸਿਆਸਤ ਵਿੱਚ ਵਾਪਸੀ ਕਰਨ ਲੱਗੇ ਨੇ। ਆਉਣ ਜਾਣ ਨਵਜੋਤ ਸਿੰਘ ਸਿੱਧੂ ਦਾ ਬਣਿਆ ਰਹਿੰਦਾ। ਬੜੀ ਵਾਰ ਦੇਖਿਆ ਨਵਜੋਤ ਸਿੰਘ ਸਿੱਧੂ ਬ੍ਰੇਕ ਤੇ ਚਲੇ ਗਏ, ਬੜੀ ਵਾਰ ਆ ਗਏ, ਤੇ ਫਿਰ ਆਉਣ ਤੋਂ ਬਾਅਦ ਜਿਹੜੇ ਖਿਲਾਰੇ ਪਏ ਉਹ ਵੀ ਹਰ ਕਿਸੇ ਨੇ ਦੇਖਿਆ। ਦੁਬਾਰਾ ਇਸੇ ਤਰ੍ਹਾਂ ਹੋ ਰਿਹਾ, ਲੰਮੀ ਛੁੱਟੀ ਤੇ ਗਏ ਹੋਏ ਸਨ ਤੇ ਹੁਣ ਵਾਪਸੀ ਦੀਆਂ ਗੱਲਾਂ ਹੋਣ ਲੱਗ ਗਈਆਂ ਨੇ, ਪਰ ਉਹ ਵੀ ਉਸ ਵੇਲੇ ਜਿਸ ਵੇਲੇ ਕਾਂਗਰਸ ਦੇ ਅੰਦਰ, ਪੰਜਾਬ ਕਾਂਗਰਸ ਦੇ ਅੰਦਰ ਵੱਡੀ ਤਬਦੀਲੀ ਹੋ ਸਕਦੀ ਹੈ, ਜਿਸ ਵੇਲੇ ਜ਼ਿਮਨੀ ਚੋਣਾਂ ਦਾ ਮਾਹੌਲ ਹੈ ਔਰ ਖਾਸ ਕਰਕੇ ਆਉਣ ਵਾਲੀਆਂ ਵਿਧਾਨ ਸਭਾ ਇਲੈਕਸ਼ਨਸ ਤੋਂ 2 ਸਾਲ ਪਹਿਲਾਂ, ਲਗਭਗ 2 ਸਾਲ ਪਹਿਲਾਂ ਇਹ ਹੁਣ ਨਵਾਂ ਮੋੜ ਲੈਣ ਲੱਗੇ ਨਵਜੋਤ ਸਿੰਘ ਸਿੱਧੂ, ਪੰਜਾਬ ਦੀ ਸਿਆਸਤ ਇੱਕ ਵੱਖਰਾ ਮੋੜ ਲੈਣ ਲੱਗੀ। ਇਹਦੇ ਬਾਰੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਨਵਜੋਤ ਸਿੰਘ ਸਿੱਧੂ ਦੇ ਡਾਕਟਰ ਸਾਹਿਬ ਸੁਭਾਅ ਤੋਂ ਤੁਸੀਂ ਵੀ ਜਾਣੂ ਹੋ, ਉਹਨਾਂ ਨੇ ਦੁਬਾਰਾ ਇੱਕ ਸ਼ੇਅਰ ਬੋਲ ਦਿੱਤਾ ਤੇ ਉਸ ਸ਼ੇਅਰ ਤੋਂ ਬਾਅਦ ਹੀ ਚਰਚਾ ਛਿੜ ਗਈ ਕਿ ਹੁਣ ਵਾਪਸੀ ਸਿਆਸਤ ਵਿੱਚ ਨਵਜੋਤ ਸਿੰਘ ਸਿੱਧੂ ਦੀ ਹੋਣ ਲੱਗੀ ਹੈ। ਕਿਸ ਤਰ੍ਹਾਂ ਦੇਖ ਰਹੇ ਹੋ?
ਨਹੀਂ ਦੇਖੋ, ਸਿਆਸਤ 'ਚ ਕਿਸੇ ਤਰੀਕੇ ਵੀ ਆ ਜਾਣ ਵਾਪਸ, ਉਹਨਾਂ ਦਾ ਆਪਣਾ ਲੋਕਤੰਤਰ ਦਾ ਅਧਿਕਾਰ ਹੈ, ਆ ਸਕਦੇ ਨੇ, ਸਿਆਸਤ ਕਰ ਸਕਦੇ ਨੇ।
ਜਿੱਥੇ ਤੱਕ ਮੇਰੀ ਆਪਣੀ ਸਮਝ ਹੈ ਜਾਂ ਮੈਂ ਵਿਸ਼ਲੇਸ਼ਣ ਕਰਦਾ ਜਾਂ ਇਹਨੂੰ ਤੱਥਾਂ ਦੇ ਆਧਾਰ 'ਤੇ ਦੇਖਦਾ, ਤੇ ਨਵਜੋਤ ਸਿੰਘ ਸਿੱਧੂ ਸਿਆਸਤ ਲਈ ਫਿੱਟ ਪਰਸਨ ਇਨਸਾਨ ਨਹੀਂ ਹੈ। ਠੀਕ ਹੈ, ਇੱਕ ਸੈਲੀਬ੍ਰਿਟੀ ਹੈ, ਅੱਛਾ ਬੁਲਾਰਾ ਹੈ, ਅੱਛਾ ਕਮੈਂਟੇਟਰ ਹੈ, ਅੱਛਾ ਪਲੇਅਰ ਰਿਹਾ, ਲੇਕਿਨ ਇਹ ਜ਼ਰੂਰੀ ਨਹੀਂ ਹੁੰਦਾ ਕਿ ਜੇ ਖਿਡਾਰੀ ਵੀ ਹੈ ਤੇ ਉਹ ਸਿਆਸਤ 'ਚ ਵੀ ਕਾਮਯਾਬ ਹੋ ਜਾਏਗਾ। ਸਿਆਸਤ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਕਾਮਯਾਬੀ ਜਿਹੜੀ ਆ ਉਦੋਂ ਤੱਕ ਉਹਦੀ ਸਫਲ ਨਹੀਂ ਹੋ ਸਕਦੀ ਜਦੋਂ ਤੱਕ ਉਹਨੂੰ ਅਨੁਸ਼ਾਸਨ ਦਾ ਤੇ ਸਾਰੇ ਗੁੱਟਾਂ ਨੂੰ ਨਾਲ ਲੈ ਕੇ ਚੱਲਣ ਦਾ ਪਾਠ ਨਹੀਂ ਉਹ ਸਿੱਖ ਲੈਂਦਾ। ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਦੋ ਵਾਰ ਬਣੇ ਆ। ਲੱਖ ਉਹਨਾਂ ਦੀਆਂ ਕਿਸੇ ਨਾਲ ਦੁਸ਼ਮਣੀਆਂ ਹੁੰਦੀਆਂ ਸੀਗੀਆਂ, ਲੱਖ ਉਹਨੂੰ ਲੋਕ ਉਹ ਨਹੀਂ ਪਸੰਦ ਕਰਦੇ ਸੀ ਕਿਸੇ ਨੂੰ, ਲੇਕਿਨ ਕਦੀ ਸਿੱਧੇ ਤੌਰ ਦੇ ਉੱਤੇ ਉਹ ਕਿਸੇ ਦੇ ਖਿਲਾਫ ਟੇਢਾ ਨਹੀਂ ਬੋਲਦੇ ਸੀ। ਕਿਹੜਾ ਰਾਣਾ ਕਿਹੜਾ ਛਾਣਾ ਇਹ ਨਹੀਂ ਬੋਲਦੇ ਸੀ। ਬੀਬੀ ਮੈਨੂੰ ਯਾਦ ਹੈ ਕੈਪਟਨ ਅਮਰਿੰਦਰ ਸਿੰਘ ਜਦੋਂ ਬੀਬੀ ਰਜਿੰਦਰ ਕੌਰ ਭੱਠਲ ਨੂੰ ਉਤਾਰ ਕੇ ਪੰਜਾਬ ਦੇ ਪ੍ਰਧਾਨ ਬਣੇ, 2002 ਤੋਂ ਪਹਿਲਾਂ ਦੀ ਗੱਲ ਹੈ, ਅਤੇ ਉਰੇ ਜਲੰਧਰ ਦੇ ਹੋਟਲ ਦੇ ਵਿੱਚ ਕੰਟਰੀ ਇਨ ਦੇ ਵਿੱਚ ਆਏ, ਉਦੋਂ ਇਹ ਕੰਟਰੀ ਇਨ ਹੋਟਲ ਸੀਗਾ, ਅਤੇ ਪੰਜਾਬ ਦੇ ਪ੍ਰਧਾਨ ਬਣੇ ਸੀ। ਅਤੇ ਬੀਬੀ ਰਜਿੰਦਰ ਕੌਰ ਭੱਠਲ ਦੀ ਬਟ ਨੈਚੁਰਲ ਟੱਸਲ ਤਾਂ ਹੋਣੀ ਸੀ ਵੀ ਮੇਰੀ ਕੁਰਸੀ ਖੋਹ ਲਈ, ਵੀ ਆਉਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਆ। ਸੋ ਮੈਂ ਬੀਬੀ ਰਜਿੰਦਰ ਕੌਰ ਭੱਠਲ ਥੋੜ੍ਹਾ ਥੋੜ੍ਹਾ ਅਗਰੈਸਿਵ ਬੋਲਦੀ ਸੀ ਉਹਦੇ ਖਿਲਾਫ, ਅਤੇ ਮੇਰੇ ਵਰਗਾ ਉਹਨਾਂ ਨੇ ਬੜਾ ਹੱਸ ਕੇ ਜਿਹਾ ਜਵਾਬ ਦੇਣਾ, ਕੋਈ ਗੱਲ ਨਹੀਂ। ਮਤਲਬ ਕਦੀ ਉਹਨਾਂ ਨੇ ਇੱਦਾਂ ਦੀ ਅਲਫਾਜ਼ ਨਹੀਂ ਵਰਤੇ ਕਿ ਬੀਬੀ ਰਜਿੰਦਰ ਕੌਰ ਭੱਠਲ ਹੋਰ ਗਰਮ ਹੋ ਕੇ ਉਹਨਾਂ ਵੱਲ ਪਵੇ। ਬੜੇ ਅਲਫਾਜ਼ ਦੇ ਉੱਤੇ ਬੜਾ ਬੈਲੈਂਸ ਹੈ। ਪੋਲੀਟੀਕਲ ਲੋਕਾਂ ਨੂੰ ਆਪਣੀ ਜ਼ਬਾਨ ਜਿਹੜੀ ਹੈ ਉਹ ਕੰਟਰੋਲ ਰੱਖਣੀ ਚਾਹੀਦੀ ਹੈ, ਆਪਣੇ ਐਕਸ਼ਨ ਵੀ ਕੰਟਰੋਲ ਰੱਖਣੇ ਚਾਹੀਦੇ ਆ। ਮੈਨੂੰ ਯਾਦ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਲੰਧਰ ਦੇ ਸਰਕਟ ਹਾਊਸ ਇੱਕ ਵਾਰ ਸਵੇਰੇ ਸਵੇਰੇ ਮੇਰਾ ਜਾਣਾ ਹੋਇਆ ਜਦੋਂ ਮੁੱਖ ਮੰਤਰੀ ਸੀਗੇ, ਅਤੇ ਉਰੇ ਅਤੇ ਜਾਣਾ ਹੋਇਆ ਅਤੇ ਸਵੇਰੇ ਸਵੇਰੇ ਉਹਨਾਂ ਕੋਲ ਨਾ ਦੋ ਲੀਡਰ ਬੈਠੇ ਸੀ। ਉਹ ਲੀਡਰ ਦਾ ਕੰਮ ਉਹ ਨਹੀਂ ਕਰਨਾ ਚਾਹੁੰਦੇ ਸੀ, ਉਹਨਾਂ ਦੇ ਵਿਰੋਧੀ ਧੜੇ ਦੇ ਸੀ, ਉਹਨਾਂ ਦੇ ਖਿਲਾਫ ਗਾਹੇ ਬੇਗਾਹੇ ਟੌਹੜੇ ਦੇ ਨਾਲ ਰਲ ਕੇ ਉੱਚਾ ਨੀਵਾਂ ਬੋਲ ਦਿੰਦੇ ਸੀ। ਅਤੇ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਨਾਸ਼ਤਾ ਕਰਾਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਕਹਿਣ ਜੀ ਸਾਡਾ ਕੰਮ, ਅੱਛਾ ਹਾਂ, ਉਹ ਦੱਸੋ ਹੋਰ ਕੀ ਚੱਲ ਰਿਹਾ, ਅੱਛਾ ਗੁਰਦੁਆਰਾ ਸਾਹਿਬ, ਅੱਛਾ ਸੜਕਾਂ, ਉਹ ਪਾਣੀ ਦੀ ਗੱਲ ਕਰਨ ਲੱਗ। ਉਹ ਕਹਿਣ ਜੀ ਸਾਡਾ ਕੰਮ। ਪ੍ਰਕਾਸ਼ ਸਿੰਘ ਬਾਦਲ ਮੂੰਹ ਉੱਧਰ ਕਰਕੇ ਮੇਰੇ ਨਾਲ ਗੱਲ ਕਰਨ ਲੱਗੇ, ਹਾਂਜੀ ਕਾਕਾ ਜੀ ਹੋਰ ਸੁਣਾਓ ਕਿੱਦਾਂ।
ਯਾਨੀ ਜੇ ਤੁਸੀਂ ਕੰਮ ਨਹੀਂ ਕਰਨਾ ਜਾਂ ਤੁਹਾਡੀਆਂ ਉਹਦੇ ਨਾਲ ਡਿਫਰੈਂਸਿਸ ਹੈ, ਉਹਨਾਂ ਨੇ ਮੂੰਹ ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕਰਕੇ ਮੇਰੇ ਨਾਲ ਗੱਲਾਂ ਸ਼ੁਰੂ ਕਰਤੀਆਂ। ਮੈਂ ਸਮਝ ਗਿਆ ਕਿ ਇਹ ਜਿਹੜੇ ਦੋ ਜਥੇਦਾਰ ਬੈਠੇ, ਇਹਨਾਂ ਦਾ ਕੰਮ ਨਹੀਂ ਕਰਨਾ ਬਾਦਲ ਸਾਹਿਬ ਨੇ। ਚਲੋ ਜਥੇਦਾਰ ਸਾਹਿਬ ਉੱਠ ਕੇ ਚਲੇ ਗਏ ਦੋਨੋਂ, ਤੇ ਮੈਂ ਬਾਅਦ ਦੇ ਵਿੱਚ ਮੈਂ ਤਾਂ ਫੜ ਲਿਆ, ਮੈਂ ਕਿਹਾ ਬਾਦਲ ਸਾਹਿਬ ਤੁਸੀਂ ਮੈਨੂੰ ਲੱਗਦਾ ਇਹਨਾਂ ਦਾ ਕੰਮ ਨਹੀਂ। ਕਹਿੰਦਾ ਯਾਰ ਆਪਾਂ ਮੂੰਹ ਦੀ ਕਾਹਦੀ ਵਿਗਾੜਨੀ ਕਾਕਾ ਜੀ, ਆਪਾਂ ਕਿਉਂ ਵਿਗਾੜੀਏ ਮੂੰਹ ਦੀ? ਨਾਸ਼ਤਾ ਵੀ ਕਰਾਇਆ, ਪਰੌਂਠੇ ਵੀ ਖਵਾਏ, ਘੱਟੋ ਘੱਟ ਜਾ ਕੇ ਟੌਹੜੇ ਨੂੰ ਦੱਸਣਗੇ ਤਾਂ ਸਹੀ ਅਸੀਂ ਪਰੌਂਠੇ ਖਾ ਕੇ ਆਏ ਬਾਦਲ ਸਾਹਿਬ ਦੇ ਕੋਲੋਂ। ਤੇ ਮੈਂ ਬੜਾ ਹੈਰਾਨ ਹੋਇਆ ਬਈ ਸਿਆਸਤ ਦੇ ਵਿੱਚ ਕਿੱਡੀ ਮੰਝੀ ਹੋਈ ਚਾਲ ਹੈ ਕਿ ਵਿਰੋਧੀ ਧਿਰ ਦੇ ਬੰਦਿਆਂ ਨੂੰ ਪਰੌਂਠੇ ਖਵਾ ਦੇਣੇ ਪਰ ਕੰਮ ਨਹੀਂ ਕਰਨਾ। ਕਹਿੰਦਾ ਜੇ ਮੈਂ ਇਹਨਾਂ ਦਾ ਕੰਮ ਕਰਤਾ ਫਿਰ ਤਾਂ ਉਰੇ ਮੇਰੇ ਵਾਪਸ ਦੌੜ ਜਾਣਗੇ, ਫਿਰ ਤਾਂ ਇਹ ਹੋ ਗਿਆ ਕਿ ਇਹਨਾਂ ਨੇ ਕਿਹੜਾ, ਮੈਂ ਕਹਿੰਦਾ ਯਾਰ ਜਿਹੜੇ ਹੁੰਦੇ ਨਹੀਂ ਤੇ ਮੇਰੇ ਕਾਹਦੇ ਹੋਣੇ। ਤੇ ਕਹਿੰਦਾ ਕੋਈ ਗੱਲ ਨਹੀਂ, ਲੱਗੇ ਰਹਿਣ ਮਗਰ, ਕੰਮ ਥੋੜ੍ਹਾ ਕਹਿੰਦਾ ਊਂ ਹੋ ਜਾਂਦੇ। ਨਾਲੇ ਕਹਿੰਦਾ ਯਾਰ ਕੰਮ ਬੜਾ ਔਖਾ ਕੰਮ ਹੈ, ਇੰਨੀ ਛੇਤੀ ਨਹੀਂ ਕਰਨ ਵਾਲਾ ਹੈਗਾ। ਮੈਂ ਸਮਝ ਗਿਆ ਬਈ ਬਾਦਲ ਸਾਹਿਬ ਨੇ ਮੂੰਹ ਤੋਂ ਇੱਕ ਜਵਾਬ ਨਹੀਂ ਦਿੱਤਾ, ਉਹ ਹੋ ਗਿਆ ਕਾਕਾ ਜੀ, ਹੋ ਜਾਊਗਾ, ਕੋਈ ਗੱਲ ਨਹੀਂ, ਹੋਰ ਦੱਸੋ ਤੁਸੀਂ, ਹੋਰ ਦੱਸੋ, ਕੋਈ ਕੰਮ ਗੱਡੀ ਹੈਗੀ ਤੁਹਾਡੇ ਕੋਲ ਪਿੰਡ ਜਾਣ ਲਈ, ਗੱਡੀ ਭਿਜਵਾਵਾਂ ਮੈਂ? ਇੱਥੋਂ ਤੱਕ ਗੱਲਾਂ ਕਰਦੇ ਰਹੇ। ਕਹਿਣ ਦਾ ਮਤਲਬ ਇਹ ਹੁੰਦਾ ਕਿ ਸਿਆਸਤ ਸਿੱਖਣੀ ਚਾਹੀਦੀ ਤੇ ਪ੍ਰਕਾਸ਼ ਸਿੰਘ ਬਾਦਲ ਤੋਂ। ਮੈਨੂੰ ਯਾਦ ਹੈ ਇੱਕ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਤੇ BJP ਦੇ ਨਾਲ ਮਨੋਰੰਜਨ ਕਾਲੀਆ ਉਰੇ ਲੋਕਲ ਬਾਡੀ ਮਿਨਿਸਟਰ ਹੁੰਦੇ ਸੀ। ਤੇ ਬਾਦਲ ਸਾਹਿਬ ਦੀ ਕੋਠੀ ਮੈਂ ਉਦੋਂ ਗਿਆ ਤੇ ਡਾਕਟਰ ਚੀਮਾ ਵੀ ਉੱਥੇ ਸੀਗੇ। ਕਾਲੀਆ ਸਾਹਿਬ ਬੜਾ ਨਾ ਉੱਚੀ ਉੱਚੀ ਬੋਲ ਕੇ ਬਾਹਰ ਵੱਲ ਨੱਸਣ ਤੇ ਚੀਮਾ ਸਾਹਿਬ ਉਹਨਾਂ ਦੀ ਡਾਕਟਰ ਚੀਮਾ ਬਾਂਹ ਫੜੇ, ਉਹ ਨਹੀਂ ਕਾਲੀਆ ਜੀ ਇੱਧਰ ਆ, ਇੱਧਰ ਆ ਜਾਓ, ਅੰਦਰ ਆਓ, ਗੱਲ ਕਰੋ। ਬਾਦਲ ਸਾਹਿਬ ਨੇ, ਮੈਂ ਅੰਦਰ ਬੈਠਾ ਸੀ ਮੈਂ ਵੀ, ਬੜੇ ਆਰਾਮ ਨਾਲ ਲਹਿਜੇ ਨਾਲ ਮਨੋਰੰਜਨ ਕਾਲੀਆ ਬੋਲੀ ਗਿਆ, ਉਹਦੀਆਂ ਗੱਲਾਂ ਸੁਣੀ ਗਏ। ਕੋਈ ਉਹਨਾਂ ਦੇ ਆਪਣੇ ਡਿਫਰੈਂਸਿਸ ਸੀਗੇ ਪਾਰਟੀ ਲੈਵਲ 'ਤੇ। ਹਜੇ ਕਿ ਬਾਦਲ ਸਾਹਿਬ ਦੀ ਦਿੱਲੀ ਦੇ ਵਿੱਚ ਪੂਰੀ ਯੈਸ ਸੀ, ਨਾ ਤਾਂ ਮਨੋਰੰਜਨ ਕਾਲੀਆ ਕੁਛ ਕਰ ਸਕਦਾ ਸੀ, ਨਾ ਤੀਕਸ਼ਣ ਸੂਦ ਕੁਛ ਕਰ ਸਕਦਾ ਸੀ, ਕੁਛ ਤਿੱਲਾ ਨਹੀਂ ਫਟਕ ਸਕਦੇ ਸੀ, ਕਿਉਂਕਿ ਉਹਨਾਂ ਦੀ ਸਿੱਧੀ ਰਾਜਨਾਥ ਸਿੰਘ ਨਾਲ, ਸਿੱਧੀ ਸੁਸ਼ਮਾ ਸਵਰਾਜ ਨਾਲ, ਸਿੱਧੀ ਅਰੁਣ ਜੇਤਲੀ ਨਾਲ ਸੀ, ਅਟਲ ਬਿਹਾਰੀ ਵਾਜਪੇਈ ਹੋਰਾਂ ਨਾਲ ਸਿੱਧੀ ਸੀ। ਇਹ ਤਾਂ ਕਿਸੇ ਹੈ ਹੀ ਨਹੀਂ ਸੀ ਅਜੇ ਕਟੋਰੇ 'ਚ। ਫਿਰ ਵੀ ਬਾਦਲ ਸਾਹਿਬ ਨੇ ਮੂੰਹੋਂ ਇੱਕ ਲਫ਼ਾਜ਼ ਨਹੀਂ ਬੋਲਿਆ, ਕੋਈ ਗੱਲ ਨਹੀਂ, ਪੂਰਾ ਐਨ ਤਗੜੇ ਕਰਕੇ ਉਹਨਾਂ ਨੂੰ ਤੋਰਤਾ। ਸੋ ਮੈਂ ਕਹਿਣ ਦਾ ਮਤਲਬ ਹੈ ਸਿਆਸਤ ਦੇ ਵਿੱਚ ਤੁਹਾਨੂੰ ਅੰਦਰ ਆਪਣੇ ਇੱਕ ਜਜ਼ਬਾ ਪੈਦਾ ਕਰਨਾ ਪੈਂਦਾ ਕਿ ਮੈਂ ਹਰ ਇੱਕ ਦੀ ਗੱਲ ਸੁਣਨੀ ਹੈ, ਮੈਂ ਬੋਲਣਾ ਕੁਛ ਨਹੀਂ, ਕਰਨਾ ਮੈਂ ਉਹ ਹੈ ਜੋ ਮੇਰੇ ਅੰਦਰੋਂ ਜ਼ਮੀਰ ਅਲਾਓ ਕਰੇਗਾ। ਲੇਕਿਨ ਨਵਜੋਤ ਸਿੰਘ ਸਿੱਧੂ ਇੱਥੋਂ ਉਲਟ ਹੈ, ਇਹ ਕਹਿੰਦਾ ਠੋਕ ਦਿਓ, ਬਾਕੀ ਗੱਲਾਂ ਬਾਅਦ 'ਚ ਦੇਖਦੇ ਹਾਂ, ਪਹਿਲਾਂ ਬੋਲ ਪਓ, ਇਹਨਾਂ ਦੇ ਔਖੇ ਸਿੱਧੇ ਹੋ ਲਓ। ਹੁਣ ਯਾਦ ਹੈ ਯਾਰ, ਮੰਨ ਲਓ ਚਰਨਜੀਤ ਚੰਨੀ ਜਦੋਂ ਤੁਸੀਂ ਇੱਥੋਂ ਦੇਖੋ, ਚਰਨਜੀਤ ਚੰਨੀ ਜਦੋਂ CM ਬਣਿਆ ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰ ਕੇ, ਤੇ ਇੱਕ ਫੋਟੋ ਨਸ਼ਰ ਹੋਈ, ਚੰਨੀ ਦੀ ਬਾਂਹ ਸਿੱਧੂ ਨੇ ਫੜੀ ਤਾਂ ਅੰਮ੍ਰਿਤਸਰ ਨੂੰ ਖਿੱਚਿਆ ਜਾਵੇ।
ਇਹ ਪ੍ਰੋਟੋਕੋਲ ਹੈ, ਉਹ ਪੰਜਾਬ ਦਾ ਮੁੱਖ ਮੰਤਰੀ ਆ, ਕੁਰਸੀ ਆ ਉਹਦੀ, ਡੈਕੋਰਮ ਹੈ। ਚਿੱਠੀ ਦੇਤੀ ਉਹਨੂੰ ਤੁਸੀਂ, ਲਓ ਜੀ ਸਾਈਨ ਕਰੋ। ਇਹ ਨਵਜੋਤ ਸਿੰਘ ਸਿੱਧੂ 'ਚ ਜਿਹੜੀਆਂ ਆਦਤਾਂ ਕਿ ਲੈ ਜੀ ਮੈਂ ਹੀ ਚੱਕ ਦੂੰ ਕੰਮ ਸਾਰਾ, ਨਹੀਂ, ਇੱਦਾਂ ਨਹੀਂ ਹੁੰਦਾ। ਟੀਮ ਪੂਰੀ ਖੇਲਦੀ ਹੈ, ਟੀਮ ਦਾ ਹਰ ਬੰਦੇ ਦਾ ਰੋਲ ਹੁੰਦਾ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਪੰਜਾਬ ਕਾਂਗਰਸ ਦਾ ਪ੍ਰਧਾਨ ਹਾਂ ਅਤੇ ਮੈਂ ਹੀ ਸਭ ਕੁਛ ਹਾਂ, ਨਹੀਂ ਹੋ ਸਕਦਾ। ਮੈਂ ਦੇਖੋ ਤੁਸੀਂ ਸਹਿਣਸ਼ੀਲਤਾ ਦੇ ਹਜੇ ਕਿ ਖਿਲਾੜੀਆਂ ਦਾ ਸਭ ਤੋਂ ਪਹਿਲਾ ਸਬਜੈਕਟ ਜਿਹੜਾ ਮੈਨੂੰ ਲੱਗਦਾ, ਹਾਕੀ ਦਾ ਹੋਵੇ, ਕ੍ਰਿਕਟ ਦਾ ਹੋਵੇ, ਪਹਿਲਾ ਸਬਜੈਕਟ ਸਹਿਣਸ਼ੀਲਤਾ, ਟੋਲਰੈਂਸ ਹੈ ਜਿਹੜਾ ਖਿਡਾਰੀ ਦਾ। ਔਰ ਪੋਲੀਟੀਕਲ ਬੰਦਿਆਂ ਦਾ ਵੀ ਪਹਿਲਾ ਸਬਜੈਕਟ ਜਿਹੜਾ ਉਹ ਸਹਿਣਸ਼ੀਲਤਾ, ਵੀ ਜਿੰਨਾ ਮਰਜ਼ੀ ਜਿਹੜਾ ਮਰਜ਼ੀ ਰੌਲਾ ਪਾਈ ਜਾਵੇ, ਮੇਰੇ ਪੁਤਲੇ ਸਾੜੀ ਜਾਵੇ, ਹੱਥ ਜੋੜ ਕੇ ਆਰਾਮ ਨਾਲ ਖੜ੍ਹੇ ਰਹੋ, ਕੋਈ ਗੱਲ ਨਹੀਂ। ਉਹ ਵਕਤ ਹੁੰਦਾ, ਲੇਕਿਨ ਪੈਨ ਤਾਂ ਤੁਹਾਡਾ ਚੱਲਣਾ। ਹੁਣ ਦੇਖੋ ਨਵਜੋਤ ਸਿੰਘ ਸਿੱਧੂ ਜਦੋਂ ਪੰਜਾਬ ਦੇ ਲੋਕਲ ਬਾਡੀ ਮਿਨਿਸਟਰ ਬਣੇ, ਬੜਾ ਅਹਿਮ ਮੰਤਰਾਲੇ ਦਿੱਤਾ ਕੈਪਟਨ ਅਮਰਿੰਦਰ ਸਿੰਘ ਨੇ। ਜਿਹੜਾ ਲੋਕਲ ਬਾਡੀ ਮਿਨਿਸਟਰ ਹੁੰਦਾ ਉਹ ਸੈਕਿੰਡ ਟੂ ਚੀਫ ਮਿਨਿਸਟਰ ਹੁੰਦਾ। ਪ੍ਰਕਾਸ਼ ਸਿੰਘ ਬਾਦਲ ਜਿੰਨੀ ਵਾਰ ਮੁੱਖ ਮੰਤਰੀ ਰਹੇ ਆ, ਲੋਕਲ ਬਾਡੀ ਦਾ ਮਹਿਕਮਾ ਬੀਜੇਪੀ ਦੇ ਉਹ ਜਿਹੜਾ ਲੀਡਰ ਹੁੰਦਾ ਸੀ, ਲੀਡਰ ਆਫ ਬੀਜੇਪੀ ਐਮਐਲਏਸ, ਉਹਦੇ ਕੋਲ ਰਿਹਾ। ਮਨੋਰੰਜਨ ਕਾਲੀਏ ਕੋਲ ਰਿਹਾ, ਤੀਕਸ਼ਣ ਸੂਦ ਕੋਲ ਰਿਹਾ, ਭਗਤ ਚੁੰਨੀ ਲਾਲ ਰਹੇ ਲੋਕ ਉਹਨਾਂ ਕੋਲ ਰਿਹਾ, ਬੜੇ ਪਾਵਰਫੁਲ ਲੀਡਰਾਂ ਕੋਲ ਰਹਿੰਦਾ ਸੀਗਾ। ਔਰ ਇਹਨੂੰ ਉਹਨਾਂ ਨੇ ਨਵੇਂ ਨਵੇਂ ਨੂੰ ਪਾਰਟੀ ਜੁਆਇਨ ਕੀਤੀ ਸੀ ਅਤੇ ਐਮਐਲਏ ਬਣਿਆ ਸੀ। ਹਜੇ ਬੀਜੇਪੀ ਛੱਡ ਕੇ ਕਾਂਗਰਸ ਤੋਂ ਜੁਆਇਨ ਕਰਕੇ ਐਮਐਲਏ ਬਣਿਆ ਸੀ ਅਤੇ ਉਹਨਾਂ ਨੇ ਲੋਕਲ ਬਾਡੀ, ਹਜੇ ਲੋਕਲ ਬਾਡੀ ਮਿਨਿਸਟਰ ਤੁਸੀਂ ਬਣੇ ਹੋ, ਤੁਸੀਂ ਉੱਠ ਕੇ ਕਲੋਨੀਆਂ 'ਚ ਚਲੇ ਗਏ, ਉੱਥੇ ਤਹਿਸ ਨਹਿਸ ਦੇ ਕਰ ਦਿਓ ਜੀ, ਇੰਨੇ ਬੰਦਿਆਂ 'ਤੇ ਪਰਚਾ ਦੇ ਦਿਓ ਜੀ, ਆਹ ਕਰ ਦਿਓ ਜੀ। ਸੋ ਮਜਬੂਰੀਆਂ ਹੁੰਦੀਆਂ ਯਾਰ ਬਿਊਰੋਕਰੇਸੀ ਦੀਆਂ, ਬਿਲਡਿੰਗ ਬ੍ਰਾਂਚ ਦੀਆਂ ਆਪਣੀਆਂ ਮਜਬੂਰੀਆਂ। ਕੋਈ ਐਮਐਲਏ ਨੇ ਸਿਫਾਰਸ਼ ਕੀਤੀ ਹੁੰਦੀ ਆ, ਕੋਈ ਬਿਊਰੋਕਰੇਟ ਨੇ ਸਿਫਾਰਸ਼ ਕੀਤੀ ਹੁੰਦੀ ਆ। ਤੁਸੀਂ ਇੰਨੇ ਅਫਸਰਾਂ ਦੇ ਉੱਤੇ ਪਰਚਾ ਦੇਤਾ, ਚਾਰਜ ਸ਼ੀਟ ਕਰਤੇ, ਸਾਰਾ ਮਹਿਕਮੇ ਦਾ ਕੰਮ ਰੁਕ ਗਿਆ। ਬਿਊਰੋਕਰੇਸੀ ਡਰ ਗਈ, ਉਹ ਕਹਿੰਦੇ ਇੰਨਾ ਚੰਗਾ ਕੰਮ ਹੀ ਨਾ ਕਰੋ, ਕਿਉਂਕਿ ਕਿਸੇ ਦੀ ਸਿਫਾਰਸ਼ ਵੀ ਆਈ ਉਹਨਾਂ ਨੇ ਕੰਮ ਕਰਨਾ ਬੰਦ ਕਰ ਦੇਣਾ। ਬੇਸਿਕ ਜਿਹੜੀਆਂ ਪ੍ਰੋਬਲਮ ਹੈ ਲੋਕਾਂ ਦੀਆਂ, ਪ੍ਰੋਬਲਮ ਹੈਗੀਆਂ ਪਾਣੀ, ਪੀਣ ਵਾਲਾ ਪਾਣੀ, ਸੜਕਾਂ, ਲਾਈਟਾਂ ਅਤੇ ਦਫ਼ਤਰਾਂ ਦੇ ਵਿੱਚੋਂ ਜਿਹੜੇ ਤੁਹਾਡੇ ਰੋਜ਼ਮੱਰਾ ਦੇ ਕੰਮ ਹੈ ਕਾਰਪੋਰੇਸ਼ਨ ਦੇ ਨਾਲ, ਪ੍ਰੋਪਰਟੀ ਟੈਕਸ ਹੈ, ਫਾਲਤੂ ਲਾ ਲਿਆ ਘੱਟ, ਇਹ ਬੇਸਿਕ ਹੈ ਲੋਕਾਂ ਦੀ ਪ੍ਰੋਬਲਮਸ ਨੂੰ ਸੋਲਵ ਕਰਨਾ। ਉਹਨਾਂ ਨੇ ਪ੍ਰੋਬਲਮ ਹੋਰ ਖੜ੍ਹੀਆਂ ਕਰਤੀਆਂ, ਉਹ ਮਹਿਕਮੇ ਦਾ ਕੰਮ ਹੀ ਰੁਕ ਗਿਆ। ਮਹਿਕਮੇ ਦਾ ਕੰਮ ਰੁਕਣ ਨਾਲ ਕੀ ਹੋਇਆ? ਉਹ ਲੋਕਲ ਬਾਡੀ ਮਹਿਕਮੇ ਦਾ ਭੱਠਾ ਬੈਠ ਗਿਆ ਨਾ। ਮੁੜ ਕੇ ਉਹਨਾਂ ਨੇ ਆਪ ਛੱਡਤਾ, ਵਿਦਆਊਟ ਮੰਤਰਾਲੇ, ਵਿਦਆਊਟ ਪੋਰਟਫੋਲੀਓ ਮੰਤਰੀ ਬਣ ਕੇ ਰਹੇ ਇੰਨੀ ਦੇਰ, ਕੰਮ ਹੀ ਨਹੀਂ ਕਰਨਾ, ਕਹਿੰਦੇ ਮੈਂ ਦਫ਼ਤਰ ਹੀ ਨਹੀਂ ਜਾਣਾ ਮੈਂ। ਯਾਰ ਇਹ ਹੱਠ ਨਹੀਂ ਕਰਨੇ ਚਾਹੀਦੇ, ਹੱਠ ਇੱਥੇ ਨਹੀਂ ਚੱਲਦਾ ਸਿਆਸਤ 'ਚ।
ਸਿਆਸਤ ਦੇ ਵਿੱਚ ਤੁਸੀਂ ਸਕਸੈਸ ਹੋਣਾ ਹੈ ਨਾ, ਤੇ ਤੁਹਾਨੂੰ ਇਹ ਨਹੀਂ ਹੈਗਾ ਕਿ ਸਿੱਧਾ ਉੱਤੋਂ ਆਉਂਦੇ ਹੀ ਕਰ ਦਿਓ। ਤੁਹਾਨੂੰ ਥੱਲੜੇ ਲੈਵਲ ਤੋਂ ਜਾ ਕੇ ਉਸ ਸਟੇਜ 'ਤੇ ਪਹੁੰਚਣਾ ਪੈਣਾ, ਕੰਮ ਨੂੰ 2 ਸਾਲ ਸਮਝਣਾ ਪੈਣਾ, ਤੀਜੇ ਸਾਲ ਤੁਹਾਨੂੰ ਆਪਣੇ ਜਿਹੜੇ ਬਣਾਏ ਹੋਏ ਨੇ ਲਾਅ ਉਹਨੂੰ ਇੰਪਲੀਮੈਂਟ ਕਰਨਾ ਪੈਣਾ। ਹੋਇਆ ਕਿ ਜੀ ਮਾਈਨਿੰਗ ਕਾਰਪੋਰੇਸ਼ਨ ਬਣਾਵਾਂਗੇ, ਇੰਨਾ ਉੱਚਾ ਉੱਚਾ ਸਾਰਾ ਕੁਝ ਬੋਲਦਾ, ਲੀਕਰ ਕਾਰਪੋਰੇਸ਼ਨ ਬਣਾਵਾਂਗੇ, ਤੇਲੰਗਾਨਾ ਜਾ ਰਹੇ ਨੇ। ਬੇਸਿਕ ਇੱਦਾਂ ਨਹੀਂ ਹੁੰਦਾ, ਹਰ ਚੀਜ਼ ਨੂੰ ਬਿਲਕੁਲ ਤਰੀਕੇ ਨਾਲ ਰਿਫਾਰਮਸ ਹੁੰਦੇ ਆ, ਤਰੀਕੇ ਨਾਲ ਚੇਂਜ ਹੁੰਦਾ। ਇੱਕਦਮ ਜੇ ਤੁਸੀਂ ਜਦੋਂ ਚੇਂਜ ਕਰੋਗੇ ਸਾਰਾ ਕੁਝ ਇੱਕਦਮ, ਤੁਸੀਂ ਦੱਸੋ ਅੱਜ ਹਿੰਦੁਸਤਾਨ ਚੋਂ ਕਰਪਸ਼ਨ ਖਤਮ ਹੋ ਜਾਏਗੀ ਇੱਕਦਮ? ਨਹੀਂ ਹੋ ਸਕਦੀ। ਤੁਸੀਂ ਕੀ ਸਮਝਦੇ ਹੋ, ਹਿੰਦੁਸਤਾਨ ਦੀ ਹਕੂਮਤ ਨਰਿੰਦਰ ਮੋਦੀ ਦੀ 10 ਸਾਲ ਆ ਗਈ ਹੈ, ਇਹ ਹਿੰਦੁਸਤਾਨ ਦੀ ਜਿਹੜੀਆਂ ਸੈਂਟਰਲ ਡਿਪਾਰਟਮੈਂਟ ਹੈ ਜਾਂ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਹੈ, ਇਹਨਾਂ ਚੋਂ ਕਿਤੇ ਭ੍ਰਸ਼ਟਾਚਾਰ ਮੁੱਕ ਗਿਆ? ਆਮ ਆਦਮੀ ਪਾਰਟੀ ਦੀ 2.5 ਸਾਲ ਤੋਂ ਸਰਕਾਰ ਹੈ, 10 11ਵਾਂ ਸਾਲ ਨਰਿੰਦਰ ਮੋਦੀ ਦੀ ਸਰਕਾਰ ਨੂੰ ਹੈ, ਕਿ ਇੱਥੇ ਬਾਕੀ ਜਿਹੜੇ ਸੈਂਟਰ ਦੇ ਡਿਪਾਰਟਮੈਂਟ ਹੈ, ਇਨਕਮ ਟੈਕਸ ਆ, ਹੋਰ, ਇਹਨਾਂ ਚੋਂ ਕਰਪਸ਼ਨ ਖਤਮ ਹੋ ਗਈ? ਨਹੀਂ। ਲੇਕਿਨ ਹੌਲੀ ਹੌਲੀ ਕਿੰਨਾ ਹੋ ਰਿਹਾ ਕਿ ਤੁਹਾਡਾ ਬੈਂਕਿੰਗ ਸੈਕਟਰ ਸਾਰਾ ਸਕਰੀਨਿੰਗ 'ਤੇ ਆ ਗਿਆ, ਤੁਹਾਡੀਆਂ ਟੋਟਲ ਪ੍ਰੋਪਰਟੀਜ਼ ਨੂੰ ਉਹਨਾਂ ਨੇ ਨਾਲ ਆਧਾਰ ਕਾਰਡ ਲਾ ਕੇ, ਪੈਨ ਕਾਰਡ ਲਾ ਕੇ ਉਹਦੇ ਨਾਲ ਚੈੱਕ ਕਰਨਾ ਸ਼ੁਰੂ ਕਰਤਾ। ਹੌਲੀ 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 ਇੰਪਲੀਮੈਂਟ ਹੋ ਕੇ ਅੱਜ ਲੋਕ GST ਦੇ ਵਿੱਚ ਆ ਗਿਆ, ਤੁਹਾਡੀ GST ਲਾਤਾ ਤੁਸੀਂ, ਉਹਦਾ 3 ਮਹੀਨੇ ਬਾਅਦ ਤੁਸੀਂ ਮਤਲਬ ਜੋ ਵੀ ਹੈ ਉਹਦਾ ਹੈਗਾ ਪੂਰਾ ਸਰਵੇ ਹੋਣਾ। ਹੌਲੀ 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 ਕੀਤਾ ਗਿਆ ਨਾ, ਇੱਕ ਦਿਨ 'ਚ ਕਰ ਦੋਗੇ ਹਾਹਾਕਾਰ ਮੱਚੇਗੀ। ਨਵਜੋਤ ਸਿੰਘ ਸਿੱਧੂ ਨੂੰ ਉਸੇ ਹਜੇ ਨਾ ਜਿਹੜੀ ਸਹਿਣਸ਼ੀਲਤਾ ਹੈ ਬਈ ਆਰਾਮ ਨਾਲ ਚੱਲਣਾ ਚਾਹੀਦਾ, ਇੱਕ ਇੱਕ ਕਦਮ ਕਰਕੇ ਚੱਲਣਾ ਚਾਹੀਦਾ। ਰਿਫਾਰਮਸ ਤਦ ਹੁੰਦੇ ਆ। ਉਹ ਚਲੋ ਜੀ ਕਰਤਾ ਉਹਦਾ, ਉੱਥੋਂ ਨਿਕਲੇ ਬਾਹਰ, ਪੰਜਾਬ ਕਾਂਗਰਸ ਦੇ ਪ੍ਰਧਾਨ ਸੀਗੇ, ਬਣਾਏ ਗਏ ਜੋ ਜਾਖੜ ਸਾਹਿਬ ਨੂੰ ਉਤਾਰ ਕੇ ਬਣਾਏ ਗਏ। ਬੜੀ ਅਹਿਮ ਜ਼ਿੰਮੇਵਾਰੀ ਹੁੰਦੀ ਸਟੇਟ ਕਾਂਗਰਸ ਦਾ ਪ੍ਰੈਜ਼ੀਡੈਂਟ ਹੋ ਔਰ ਤੁਸੀਂ ਸਾਰੇ ਗੁੱਟਾਂ ਨੂੰ ਲੈ ਕੇ ਚੱਲੋ, ਭਾਵੇਂ ਉਹ ਰਾਣਾ ਗੁਰਜੀਤ ਹੈ, ਭਾਵੇਂ ਨਤੇਮ ਚੀਮਾ, ਭਾਵੇਂ ਸੁਖਪਾਲ ਖਹਿਰਾ, ਤੁਹਾਨੂੰ ਤਾਂ ਹਰ ਇੱਕ ਜਗ੍ਹਾ ਇੱਕ ਇੱਕ ਦੋ ਦੋ ਗੁੱਟ ਮਿਲਣੇ ਆ, ਭਾਵੇਂ ਅਵਤਾਰ ਹੈਨਰੀ ਹੈ, ਠੀਕ ਹੈ ਨਾ, ਹਰ ਜਗ੍ਹਾ ਤੁਹਾਨੂੰ ਗੁੱਟ ਮਿਲਣੇ ਆ ਕਾਂਗਰਸ 'ਚ, ਤੇ ਤੁਹਾਨੂੰ ਇਹ ਗੁੱਟਾਂ ਨੂੰ ਵਿੱਚ ਤਾਲਮੇਲ ਬਣਾ ਕੇ ਚੱਲਣਾ ਪੈਣਾ। ਔਰ ਇਹ ਤਾਂ ਸਿੱਧਾ ਵਨ ਟਰੈਕ ਹੋ ਗਏ ਕਿ ਅੱਛਾ ਚੰਨੀ ਸੀਐਮ ਬਣਾਤਾ, ਚੰਨੀ ਦੀ ਮੰਜੀ ਠੋਕਣੀ ਸ਼ੁਰੂ ਕਰਤੀ। ਪੰਜਾਬ ਕਾਂਗਰਸ ਦਾ ਪ੍ਰਧਾਨ ਕਾਂਗਰਸ ਦੇ ਚੀਫ ਮਿਨਿਸਟਰ ਦੀ ਮੰਜੀ ਠੋਕੀ ਗਿਆ। ਕਿੱਥੇ ਗਿਆ ਡਿਸਿਪਲਨ? ਫਿਰ ਜੇ ਉਹਨੂੰ ਸੀਐਮ ਅਨਾਉਂਸ ਕਰਤਾ ਦੁਬਾਰਾ ਰਾਹੁਲ ਗਾਂਧੀ ਨੇ ਵੀ ਇਹੀ ਸੀਐਮ ਦਾ ਕੈਂਡੀਡੇਟ ਹੋਏਗਾ, ਫਿਰ ਉਹਦੇ ਖਿਲਾਫ ਬੋਲਣਾ ਸ਼ੁਰੂ ਕਰਤਾ, ਐਡਵੋਕੇਟ ਜਨਰਲ ਦੇ ਖਿਲਾਫ ਬੋਲਣਾ। ਹੁਣ ਵੀ ਤਾਂ ਐਡਵੋਕੇਟ ਜਨਰਲ ਲੱਗਦੇ ਹੀ ਪਏ ਨਾ। ਫਿਰ ਤੁਸੀਂ ਚੀਫ ਸੈਕਟਰੀ ਦੇ ਬੋਲਣਾ ਸ਼ੁਰੂ ਕਰਤਾ, DGP ਦੇ ਖਿਲਾਫ ਬੋਲਣਾ ਸ਼ੁਰੂ ਕਰਤਾ। ਇੱਦਾਂ ਨਹੀਂ ਸਿਸਟਮ ਚੱਲਦੇ। ਸਿਸਟਮ ਨੂੰ ਚਲਾਉਣ ਲਈ ਤੁਹਾਡੇ ਕੋਲ ਪਾਰਟੀ ਦੀ ਜ਼ਿੰਮੇਵਾਰੀ ਆ, ਤੁਸੀਂ ਪਾਰਟੀ ਪਲੇਟਫਾਰਮ 'ਤੇ ਚੱਲੋ, ਪਾਰਟੀ ਨੂੰ ਮਜ਼ਬੂਤ ਕਰੋ, ਤਗੜਾ ਕਰੋ। ਸਰਕਾਰਾਂ ਕੀ ਹੈ, ਦੇਖੋ BJP ਦੇ ਵਿੱਚ ਜਾਂ RSS ਤੋਂ ਸਮਝਣਾ ਚਾਹੀਦਾ, RSS ਨੇ ਹਿੰਦੁਸਤਾਨ 'ਚ ਇੱਕ ਰੈਵੋਲੂਸ਼ਨ ਲਾ ਕੇ ਇੱਕ ਸਰਕਾਰ ਬਣਾਤੀ।
ਤੀਜੀ ਵਾਰ ਸਰਕਾਰ ਬਣਵਾਤੀ ਆਰਐਸਐਸ ਨੇ। ਆਰਐਸਐਸ ਕਹਿ ਰਹੀ ਹੈ ਕਿ ਸਾਨੂੰ ਸਾਡਾ ਹੋਮ ਮਿਨਿਸਟਰ ਲਾ ਦਿਓ? ਨੈਵਰ। ਆਈਡੀਓਲੋਜੀ ਤੇ ਚੱਲਦੇ ਪਏ ਨੇ ਕਿ ਅਸੀਂ ਚੌਥੀ ਵਾਰੀ ਸਰਕਾਰ ਕਿੱਦਾਂ ਬਣਾਉਣੀ, ਉਹ ਉੱਤੇ ਪ੍ਰੈਕਟੀਕਲ ਚੱਲਦੇ ਪਏ ਨੇ। ਉਹ ਕਹਿੰਦੇ ਸਰਕਾਰ ਹੈਗੀ ਹੈ ਤੇ ਅਸੀਂ ਪਾਵਰਫੁਲ ਹੈਗੇ ਆ।
ਡਾਕਟਰ ਸਾਹਿਬ, ਜੇ ਇੰਨੀ ਹੀ ਪ੍ਰੋਬਲਮ ਹੈਗੀ ਨਵਜੋਤ ਸਿੱਧੂ ਦੇ ਬਿਹੇਵੀਅਰ ਦੇ ਵਿੱਚ, ਤੇ ਫਿਰ ਵਾਰ-ਵਾਰ ਕਿਉਂ ਉਹਨਾਂ ਨੂੰ ਲਿਆ ਬੁਲਾ ਕੇ ਦਿੱਲੀ ਸਨਮਾਨਿਤ ਕੀਤਾ ਜਾਂਦਾ? ਕਾਂਗਰਸ ਕਿਉਂ ਉਹਨਾਂ ਨੂੰ ਨਾਲ ਬੰਨ੍ਹ ਕੇ ਬੈਠੀ ਹੈ?
ਨਹੀਂ, ਕਾਂਗਰਸ ਤੇ ਮੈਨੂੰ ਤਾਂ ਨਹੀਂ ਲੱਗਦਾ ਕਾਂਗਰਸ ਦੇ ਵਿੱਚ ਉਹਨਾਂ ਨੂੰ ਕਿਤੇ ਮੀਟਿੰਗ 'ਚ ਜਾਂ ਉਹਨਾਂ ਨੂੰ ਲਿਆ ਕੇ ਸਨਮਾਨਿਤ ਕੀਤਾ ਗਿਆ ਜਾਂ ਕਿਹਾ ਗਿਆ।
ਆਏ ਦਿਨ ਤਾਂ ਉਹ ਤਸਵੀਰਾਂ ਪਾਉਂਦੇ, ਕਦੀ ਪ੍ਰਿਯੰਕਾ ਗਾਂਧੀ, ਕਦੀ ਰਾਹੁਲ ਗਾਂਧੀ ਨਾਲ।
ਨਹੀਂ, ਹੁਣ ਤਾਂ ਬਹੁਤ ਦੇਰ ਹੋ ਗਈ ਨਹੀਂ ਪਾਈ ਆ। ਦੇਖੋ, ਫਿਰ ਉਸ ਤੋਂ ਯਾਰ ਅੱਗੇ ਗੱਲ ਤੁਸੀਂ ਪੂਰੀ ਸੁਣੀ ਨਹੀਂ ਤੁਸੀਂ ਹੋਰ। ਫਿਰ ਆਪ ਸਟੇਟ ਪ੍ਰੈਜ਼ੀਡੈਂਟ ਹੁੰਦੇ ਹੋਏ ਚੋਣ ਹਾਰ ਗਏ ਯਾਰ, ਛੋਟੀ ਗੱਲ ਆ। ਕਹਿੰਦੇ ਮੈਂ ਪ੍ਰਚਾਰ ਹੀ ਨਹੀਂ ਕਰਨਾ, ਅੜ ਕੇ ਬਹਿ ਗਏ ਜੀ, ਇੱਦਾਂ ਜੀ ਉੱਦਾਂ। ਯਾਰ ਦੇਖੋ, ਹਰ ਗੁੱਟ ਹੈ, ਦਿੱਲੀ 'ਚ ਵੀ ਕਾਂਗਰਸ ਦੇ ਗੁੱਟ ਆ, ਉਹਨਾਂ ਨੇ ਆਪਣੇ ਬੰਦਿਆਂ ਨੂੰ ਵੀ ਟਿਕਟਾਂ ਦੇਣੀਆਂ। ਤੁਸੀਂ ਵਿੱਚ ਦਾ ਰਸਤਾ ਕਿੱਦਾਂ ਲੱਭਣਾ, ਇਹ ਤੁਹਾਡੀ ਸੋਚ ਸੂਝ-ਬੂਝ ਦਾ ਇਹੀ ਕਮਾਲ ਹੈ ਕਿ ਮੈਂ ਸਾਰੇ ਗੁੱਟਾਂ ਦੇ ਵਿੱਚੋਂ ਆਪਣੀ ਕਿੱਦਾਂ ਬਣਾ ਕੇ ਨਿਕਲਣਾ। ਇਹ ਨਹੀਂ ਹੈਗਾ ਮੈਂ ਉੱਚਾ ਨੀਵਾਂ ਕਰਕੇ ਨਿਕਲ ਜਾਊਂਗਾ। ਫਿਰ ਲੈਂਗੁਏਜ ਬੜੀ ਹੋਣੀ ਆ, ਓਏ ਮਜੀਠੀਆ ਆ ਓਏ। ਨਹੀਂ ਯਾਰ, ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਆਪਾਂ ਇਹ ਸੰਦੇਸ਼ ਦੇਣਾ ਚਾਹੁੰਦੇ ਕਿ ਆਪਣੀ ਪੰਜਾਬ ਦੀ ਆਹ ਲੈਂਗੁਏਜ ਹੈ? ਨਹੀਂ, ਤੁਸੀਂ ਬੋਲੋ ਗਲਤ ਹੈ, ਸਾਫ਼ ਬੋਲੋ ਕਿ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਇੱਕ ਇੱਕ ਹਿਸਾਬ ਲਿੱਤਾ ਜਾਊਗਾ। ਲੇਕਿਨ ਲੈਂਗੁਏਜ ਉੱਤੇ ਕੰਟਰੋਲ, ਜ਼ਬਾਨ 'ਤੇ, ਜਿਹੜੀ ਗੱਲ ਮੈਂ ਪਹਿਲਾਂ ਤੁਹਾਨੂੰ ਕਹਿ ਰਿਹਾ। ਫਿਰ ਇਸ ਤੋਂ ਬਾਅਦ ਦੇਖੋ ਰਾਜਾ ਵੜਿੰਗ ਨੂੰ, ਹਜੇ ਰਾਜਾ ਵੜਿੰਗ ਨਾਲ ਸਿੱਧੂ ਹੋਰਾਂ ਦੀ ਬੜੀ ਯਾਰੀ ਸੀਗੀ। ਜਦੋਂ ਹੀ ਰਾਜਾ ਵੜਿੰਗ ਪ੍ਰਧਾਨ ਬਣੇ ਆ, ਸਿੱਧੂ ਉਹਨਾਂ ਦੇ ਖਿਲਾਫ ਹੋ ਗਿਆ। ਇਹਦਾ ਮਤਲਬ ਪੰਜਾਬ ਕਾਂਗਰਸ 'ਚ ਕੋਈ ਪ੍ਰਧਾਨ ਬਣੇ, ਪੰਜਾਬ ਕਾਂਗਰਸ ਦਾ ਕੋਈ ਚੀਫ ਮਿਨਿਸਟਰ ਹੋਵੇ, ਸਿੱਧੂ ਨੂੰ ਉਹ ਮਨਜ਼ੂਰ ਨਹੀਂ ਆ।
ਜਿੰਨੀ ਮਰਜ਼ੀ ਪੱਕੀ ਯਾਰੀ ਹੋਵੇ।
ਜਿੰਨੀ ਮਰਜ਼ੀ, ਇਹਦਾ ਮਤਲਬ ਉਹ ਮਨਜ਼ੂਰ ਹੀ ਨਹੀਂ ਆ। ਵੜਿੰਗ ਮਿਲਣ ਗਿਆ, ਮੈਂ ਨਹੀਂ ਮਿਲਣਾ ਕਹਿੰਦੇ ਤੈਨੂੰ, ਠੀਕ ਹੈ ਨਾ, ਜੋ ਜੇਲ੍ਹ 'ਚ ਪਟਿਆਲੇ ਮੁਲਾਕਾਤ ਕਰਨ ਗਏ। ਔਰ ਫਿਰ ਕੋਸ਼ਿਸ਼ ਕੀਤੀ ਪੰਜਾਬ ਕਾਂਗਰਸ 'ਚ ਧੜਾ ਖੜਾ ਕਰ ਦਈਏ। ਇੱਥੋਂ ਮਹਿੰਦਰ ਸਿੰਘ ਕੇਪੀ, ਬੀਬੀ ਰਜਿੰਦਰ ਕੌਰ ਭੱਠਲ, ਸ਼ਮਸ਼ੇਰ ਸਿੰਘ ਦੁੱਲੋ ਹੋਰਾਂ ਨੂੰ ਤਾਂ ਮਿਲਿਆ, ਉਹਨਾਂ ਨਾਲ ਬੈਠ ਕੇ ਪਲੈਨਿੰਗਾਂ ਕਰਦੇ ਰਹੇ ਵੀ ਇੱਕ ਧੜਾ ਖੜਾ ਕਰ ਦਈਏ। ਇੱਦਾਂ ਨਹੀਂ ਹੁੰਦਾ। ਕਾਂਗਰਸ ਜਿਹੜੀ ਹੈ ਇੱਕ ਇੱਦਾਂ ਦੀ ਜਮਾਤ ਹੈ ਜਿਨ੍ਹਾਂ ਦੇ ਵਿੱਚ ਕਈ ਪ੍ਰਧਾਨ ਆਏ, ਕਈ ਗਏ। ਸੁਖਜਿੰਦਰ ਸਿੰਘ ਰੰਧਾਵਾ ਦੇ ਫਾਦਰ ਸਾਹਿਬ ਸੰਤੋਖ ਸਿੰਘ ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ ਆ, ਔਰ ਉਹਨਾਂ ਨੇ ਤਾਂ ਨਹੀਂ ਕਿਹਾ ਕਿ ਮੇਰਾ ਬਾਪ ਇੱਥੇ ਪ੍ਰਧਾਨ ਰਿਹਾ ਤੇ ਜੀ ਮੈਨੂੰ ਪ੍ਰਧਾਨਗੀ ਦੇ ਦਿਓ। ਨਹੀਂ ਨਾ। ਬੇਅੰਤ ਸਿੰਘ ਪੰਜਾਬ ਕਾਂਗਰਸ ਦੇ ਚੀਫ ਮਿਨਿਸਟਰ ਰਹੇ। ਰਵਨੀਤ ਬਿੱਟੂ ਤਿੰਨ ਵਾਰ ਮੈਂਬਰ ਪਾਰਲੀਮੈਂਟ ਰਿਹਾ, ਉਹਨੇ ਤਾਂ ਨਹੀਂ ਕਿਹਾ ਜੀ ਮੈਨੂੰ ਚਰਨਜੀਤ ਚੰਨੀ ਦੀ ਜਗ੍ਹਾ ਮੈਨੂੰ ਅਨਾਉਂਸ ਕਰੋ। ਟਾਈਮ ਹੁੰਦਾ, ਫੇਸ ਹੁੰਦਾ, ਦੌਰ ਹੁੰਦਾ, ਆਪਣੇ ਆਪ ਦੌਰ ਆ ਜਾਂਦਾ। ਤੁਹਾਡੇ ਸਾਥੀ ਸੀਗੇ ਪ੍ਰਗਟ ਸਿੰਘ, ਪ੍ਰਗਟ ਸਿੰਘ ਸਾਥੀ ਸੀਗੇ ਨਾ, ਦੇਖੋ ਚੱਲਦੇ ਨਹੀਂ ਪਏ ਕਾਂਗਰਸ, ਐਮਐਲਏ ਜਿੱਤੇ ਨੇ, ਤੁਸੀਂ ਹਾਰ ਗਏ। ਕਿਉਂ ਹਾਰੇ? ਉਹਦਾ ਹਜੇ ਤੱਕ ਇਹਨਾਂ ਨੇ ਕਦੀ ਉਹਨੂੰ ਆਤਮ ਮੰਥਨ ਨਹੀਂ ਕੀਤਾ ਬਈ ਪ੍ਰਗਟ ਸਿੰਘ ਜਿਹਨੂੰ ਮੈਂ ਲੈ ਕੇ ਆਇਆ, ਜਿਹੜਾ ਮੇਰੇ ਥੱਲੇ ਸੀ, ਉਹ ਜਿੱਤ ਗਿਆ ਤੇ ਮੈਂ ਹਾਰ ਗਿਆ। ਇਹਦੇ ਉੱਤੇ ਬੈਠ ਕੇ ਕਦੀ ਉਹਨਾਂ ਨੂੰ ਵਿਚਾਰ ਕਰਨਾ ਚਾਹੀਦਾ। ਲੋਕਾਂ ਦੀ ਗੱਲ, ਪਹਿਲੀ ਗੱਲ ਤਾਂ ਹੈਗੀ ਲੋਕ ਟੋਲਰੈਂਸ ਪਾਵਰ ਲਿਆਓ, ਲੋਕਾਂ ਦੀ ਗੱਲ ਨੂੰ ਸੁਣੋ। ਪ੍ਰਧਾਨ ਦੀ ਕੁਰਸੀ ਬੜੀ ਜ਼ਿੰਮੇਵਾਰੀ ਵਾਲੀ ਕੁਰਸੀ ਹੁੰਦੀ ਆ। ਇਹ ਕੋਈ ਇਹ ਨਹੀਂ ਹੈਗਾ ਪ੍ਰਧਾਨ ਲਿਖ ਦਿੱਤਾ, ਪ੍ਰੈਜ਼ੀਡੈਂਟ ਲਿਖ ਦਿੱਤਾ ਤੇ ਬੜੀਆਂ ਮੋਢੇ ਦੇ ਉੱਤੇ ਜ਼ਿੰਮੇਵਾਰੀਆਂ ਹੁੰਦੀਆਂ, 100 ਗੱਲਾਂ ਸੁਣਨੀਆਂ ਪੈਂਦੀਆਂ, 100 ਥੱਲੇ ਵਾਲਿਆਂ ਦੀਆਂ ਆਪਣੇ ਮੋਢੇ 'ਤੇ ਵੀ ਸਹਿਣੀਆਂ ਪੈਂਦੀਆਂ। ਕਈ ਵਾਰ ਥੱਲੇ ਵਾਲਿਆਂ ਦੀਆਂ ਗਲਤੀਆਂ ਨੂੰ ਆਪ ਮੋਢੇ 'ਤੇ ਲੈਣਾ ਪੈਂਦਾ, ਨਹੀਂ ਜੀ ਮੈਂ ਹੀ ਜ਼ਿੰਮੇਦਾਰ ਹਾਂ, ਕੋਈ ਗੱਲ ਨਹੀਂ। ਲੇਕਿਨ ਤੁਸੀਂ ਇੱਥੇ ਦੇਖੋ, ਮਤਲਬ ਮੈਂ ਕਈ ਵਾਰ ਸੋਚਦਾ ਹੁੰਦਾ ਕਿ ਕਾਂਗਰਸ 'ਚ ਕਿੱਡੇ ਕਿੱਡੇ ਸਿਆਣੇ ਲੀਡਰ ਗਏ ਨੇ। ਨਵਜੋਤ ਸਿੰਘ ਸਿੱਧੂ ਜਿਹੜਾ ਨਾ ਬੀਜੇਪੀ 'ਚ ਵੀ ਇਸੇ ਕਰਕੇ ਜ਼ਿਆਦਾ ਸਕਸੈਸ ਨਹੀਂ ਹੋ ਸਕਿਆ, ਜ਼ਿਆਦਾ ਸਫਲ ਨਹੀਂ ਹੋ ਸਕਿਆ। ਜੇ ਯਾਰ ਬੀਜੇਪੀ ਨੇ ਦੇਖੋ, ਅਰੁਣ ਜੇਤਲੀ ਹੋਰਾਂ ਨੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਵਾਇਆ ਪਹਿਲਾਂ। ਜਦੋਂ ਜੇਤਲੀ ਦੇ ਆਪਣੀ ਚੋਣ ਸੀ, ਫਿਰ ਜੇਤਲੀ ਨਾਲ ਵਿਗੜ ਕੇ ਬਹਿ ਗਏ, ਮੈਂ ਤਾਂ ਨਹੀਂ ਕਰਦਾ ਪ੍ਰਚਾਰ, ਅੰਮ੍ਰਿਤਸਰ ਨਹੀਂ ਵੜੇ। ਤੁਸੀਂ ਦੇਖਿਆ ਕਿੱਡੀ ਵੱਡੀ ਗੱਲ ਹੈ ਕਿ ਤੁਸੀਂ ਪਾਰਟੀ ਨਾਲ ਤੁਹਾਡੀ ਨਾਰਾਜ਼ਗੀ ਹੋ ਸਕਦੀ ਯਾਰ, ਫਿਰ ਕੀ ਹੋ ਗਿਆ? ਉਸ ਪਾਰਟੀ ਨੇ ਤੁਹਾਨੂੰ ਇਹ ਵੀ ਤਾਂ ਦੇਖੋ, ਤੁਹਾਨੂੰ ਸਟਾਰਟਅਪ ਦਿੱਤਾ, ਤੁਹਾਨੂੰ ਬ੍ਰੇਕ ਥਰੂ ਦਿੱਤਾ, ਤੁਹਾਨੂੰ ਬੀਜੇਪੀ ਦਾ ਮੈਂਬਰ ਪਾਰਲੀਮੈਂਟ ਬਣਾਇਆ, ਤੁਸੀਂ ਉਸੇ ਪਾਰਟੀ ਨਾਲ ਨਾਰਾਜ਼ ਹੋ ਜਾਓ, ਇੱਦਾਂ ਨਹੀਂ ਚੱਲਦਾ। ਜੇਤਲੀ ਨੂੰ ਟਿਕਟ ਦਿੱਤੀ ਹੈ, ਤੁਸੀਂ ਜੇਤਲੀ ਨੇ ਤੁਹਾਨੂੰ ਪਾਰਟੀ ਦੇ ਵਿੱਚ ਐਮਪੀ ਬਣਵਾਇਆ, ਪ੍ਰਚਾਰ ਕਰੋ ਅੰਮ੍ਰਿਤਸਰ, ਆਏ ਨਹੀਂ। ਇਹ ਜਿੱਦ ਜਿਹੜੀ ਹੈ ਨਾ ਸਿਆਸਤ 'ਚ ਨਹੀਂ ਚੱਲਦੀ।
ਡਾਕਟਰ ਸਾਹਿਬ, ਤੁਸੀਂ ਬਤੌਰ ਪੱਤਰਕਾਰ ਕੀ ਸੋਚਦੇ ਹੋ ਫਿਰ, ਨਵਜੋਤ ਸਿੰਘ ਸਿੱਧੂ ਵਰਗਾ ਸਿਆਸਤਦਾਨ ਕੀ ਪੰਜਾਬ ਨੂੰ ਚਾਹੀਦਾ ਭਲਾ?
ਨਹੀਂ ਦੇਖੋ, ਸਿਆਸਤਦਾਨ ਤਾਂ ਪੰਜਾਬ 'ਚ ਲੀਡਰਸ਼ਿਪ ਕ੍ਰਾਈਸਿਸ ਹੈਗਾ ਹਜੇ, ਪੰਜਾਬ ਨੂੰ ਚੰਗੇ ਬੰਦਿਆਂ ਦੀ ਲੋੜ ਹੈ। ਨਵਜੋਤ ਸਿੰਘ ਸਿੱਧੂ ਪੰਜਾਬ ਬਾਰੇ ਸੋਚਦਾ, ਮੈਂ ਉਹਦਾ ਇਸ ਕਰਕੇ ਹਮਾਇਤੀ ਵੀ ਹਾਂ, ਹਾਮੀ ਵੀ ਹਾਂ। ਲੇਕਿਨ ਗੱਲ ਇਹ ਹੈ ਕਿ ਲੈਂਗੁਏਜ ਟੋਲਰੈਂਸ ਇਹ ਸਬਜੈਕਟ ਬਹੁਤ ਜ਼ਰੂਰੀ ਹੈ। ਲੋਕਾਂ ਨੂੰ ਅਸੀਂ ਖਿਲਾਰਾ ਪਾਉਣ ਨਹੀਂ ਆਉਂਦੇ। ਅਸੀਂ ਠੀਕ ਹੈ, ਮੀਡੀਆ ਨੂੰ ਤਾਂ ਖਬਰਾਂ ਚਾਹੀਦੀਆਂ ਹੁੰਦੀਆਂ, ਉਹਨਾਂ ਨੇ ਤਾਂ ਤੁਣਕਾ ਮਾਰਨਾ, ਨਵਜੋਤ ਸਿੰਘ ਸਿੱਧੂ ਬੋਲ ਪਿਆ, ਖਬਰ ਹੋ ਗਈ। ਘੱਟੋ ਘੱਟ ਸਾਰੀ ਸਟੇਟ ਦੇ ਜਿਹੜੇ ਇਸ਼ੂਜ਼ ਹੈ ਉਹ ਨਵਜੋਤ ਸਿੰਘ ਸਿੱਧੂ ਨੂੰ ਬਖੂਬੀ ਪਤਾ। ਪਾਣੀ ਦੇ ਕ੍ਰਾਈਸਿਸ ਬਾਰੇ ਪਤਾ, ਕੈਂਸਰ ਬਾਰੇ ਪਤਾ, ਪੰਜਾਬ ਦੇ ਡਰੱਗਸ ਬਾਰੇ ਪਤਾ, ਪੰਜਾਬ ਦੇ ਨੌਜਵਾਨਾਂ ਦੀ ਸਥਿਤੀ ਬਾਰੇ ਪਤਾ। ਲੇਕਿਨ ਉਹਦੇ ਲਈ ਤੁਹਾਨੂੰ ਬੜੇ ਸੰਯਮ ਤਰੀਕੇ ਨਾਲ, ਠੰਡੇ ਦਿਮਾਗ ਨਾਲ ਉਹਦੇ ਉੱਤੇ ਕੰਮ ਕਰਨਾ ਪੈਣਾ, ਪਾਰਟੀ ਨੂੰ ਇਕਜੁੱਟ ਕਰਨਾ ਪੈਣਾ। ਜਦੋਂ ਤੁਸੀਂ ਇਕਜੁੱਟ ਨਹੀਂ ਕਰੋਗੇ, ਫਿਰ ਤੁਹਾਨੂੰ ਪਾਰਟੀ ਕਿਹੜੀ ਐਕਸੈਪਟ ਕਰੇਗੀ? ਤੁਸੀਂ ਮੈਨੂੰ ਇਹ ਦੱਸੋ, ਪਾਰਟੀ ਕਿੱਥੋਂ ਕਿੱਥੇ ਆ ਗਈ ਯਾਰ ਕਾਂਗਰਸ, ਠੀਕ ਹੈ ਨਾ? ਇਹ ਵੀ ਤਾਂ ਦੇਖਣਾ ਚਾਹੀਦਾ ਨਾ ਬਈ ਕੌਣ ਜ਼ਿੰਮੇਦਾਰ ਆ, ਉਹਦੀ ਜ਼ਿੰਮੇਵਾਰੀ ਕਿਸੇ ਨੂੰ ਤਾਂ ਲੈਣੀ ਪਏਗੀ ਨਾ। ਸੋ ਨਵਜੋਤ ਸਿੰਘ ਸਿੱਧੂ ਚੇਂਜ ਕਰਨ, ਨੋ ਡਾਊਟ ਪੰਜਾਬ ਦੇ ਮੁੱਦਿਆਂ ਦਾ ਬਹੁਤ ਵੱਡਾ ਇਹਨੂੰ ਗਿਆਨ ਹੈ। ਜਦੋਂ ਚੇਂਜ ਕਰਨਗੇ, ਸਾਰੇ ਗੁੱਟਾਂ ਨੂੰ ਇਕੱਠਾ ਲੈ ਕੇ ਚੱਲਣਗੇ ਤੇ ਅਸੈਪਟੈਂਸ ਆਪਣੇ ਆਪ ਬਣ ਜਾਂਦੀ ਹੈ।
ਅੱਛਾ ਡਾਕਟਰ ਸਾਹਿਬ, ਹੁਣ ਜਿਹੜੀ ਗੱਲ ਚੱਲੀ ਆ, ਆਪਾਂ ਉੱਤੇ ਵੀ ਇੱਕ ਵਾਰੀ ਆ ਜਾਂਦੇ ਹਾਂ ਕਿ ਨਵਜੋਤ ਸਿੱਧੂ ਕਹਿੰਦੇ ਪਾਰਟੀ ਦੇ ਵਿੱਚ ਵਾਪਸ ਆ ਰਹੇ ਆ। ਇਹ PPCC ਪ੍ਰਧਾਨਗੀ ਦੇ ਪਿੱਛੇ ਤਾਂ ਨਹੀਂ ਗੱਲ ਵੱਧ ਗਈ? ਕਿਉਂਕਿ ਹੁਣੀ ਚਰਚਾ ਚੱਲੀ ਸੀ ਕਿ ਪ੍ਰਧਾਨ ਨਵਾਂ ਲਾਉਣਾ, ਨਵਜੋਤ ਸਿੰਘ ਸਿੱਧੂ ਨੂੰ ਲੱਗਿਆ ਹੋਣਾ ਹੁਣ ਸ਼ਾਇਦ ਮੇਰੀ ਵਾਰੀ ਹੈ।
ਦੇਖੋ, ਨਹੀਂ ਨਹੀਂ, ਉਹ ਸਿੱਧੂ ਨੂੰ ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਹਾਈ ਕਮਾਨ ਲਾਏਗੀ।
ਨਹੀਂ, ਇੱਛਾ ਤਾਂ ਉਹਨਾਂ ਦੇ ਮਨ 'ਚ ਹੋਵੇਗੀ।
ਇੱਛਾ ਤਾਂ ਹਰ ਇੱਕ ਦੀ ਹੁੰਦੀ ਯਾਰ, ਇੱਛਾ ਕਿਹਦੇ ਨਹੀਂ ਹੁੰਦੀ? ਇੱਛਾ ਤਾਂ ਜਾਖੜ ਸਾਹਿਬ ਦੇ ਵੀ ਸੀ ਕਿ ਰਵਨੀਤ ਬਿੱਟੂ ਦੀ ਜਗ੍ਹਾ ਤੇ ਮੈਨੂੰ ਕੈਬਨਿਟ ਦਾ ਮੰਤਰੀ ਬਣਾ ਦਿੰਦੇ, ਨਹੀਂ ਬਣਾਇਆ। ਇੱਛਾ ਤਾਂ ਹਰ ਇੱਕ ਦੀ ਹੁੰਦੀ ਹੈ, ਇੱਛਾ ਕਿਹਦੀ ਨਹੀਂ ਹੁੰਦੀ? ਇੱਛਾ ਨਵਜੋਤ ਸਿੰਘ ਸਿੱਧੂ ਦੀ ਹੈਗੀ ਹੈ ਕਿ ਮੈਂ ਪੰਜਾਬ ਦਾ ਅਗਲਾ ਮੁੱਖ ਮੰਤਰੀ ਬਣਾਂ, ਲੇਕਿਨ ਕਾਂਗਰਸ ਸਾਰੀ ਦੀ ਬਗਾਵਤ ਹੋ ਜਾਏਗੀ। ਕਾਰਨ ਇਹ ਹੈ ਕਿ ਬਹੁਤ ਲੀਡਰ ਜੇ ਹੈ ਉਹ ਨਵਜੋਤ ਸਿੰਘ ਸਿੱਧੂ ਤੋਂ ਅਨੋਇਡ ਨੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਜਿਹੜਾ ਇਹਨੇ ਜਾਖੜ ਦੇ ਖਿਲਾਫ ਲੜਾਈ ਲੜੀ, ਕੈਪਟਨ ਖਿਲਾਫ ਲੜੀ, ਫਿਰ ਕੈਪਟਨ ਤੋਂ ਹਟਿਆ, ਫਿਰ ਚੰਨੀ ਦੇ ਖਿਲਾਫ ਸ਼ੁਰੂ ਹੋ ਗਿਆ, ਫਿਰ rajawarring ਦੇ ਖਿਲਾਫ ਸ਼ੁਰੂ ਹੋ ਗਿਆ, ਰਾਣੇ ਗੁਰਜੀਤ ਦੇ ਖਿਲਾਫ ਸ਼ੁਰੂ ਹੋ ਗਿਆ। ਕਾਂਗਰਸ ਨੂੰ ਸਮੇਟਣ ਦੀ ਬਜਾਏ ਖਿਲਾਰਦਾ ਹੀ ਗਿਆ।
ਪਰ ਫਿਰ ਇਹ ਤਾਂ ਇੱਕ ਸੁਸਾਈਡ ਬੰਬ ਹੋਇਆ, ਜੋ ਜੇ ਨਹੀਂ ਚੱਲਿਆ ਤਾਂ ਫਿਰ ਆਪਣੀ ਪਾਰਟੀ ਨੂੰ ਖਿਲਾਰਨ ਤੁਰ ਜੂਗੇ ਉਹ।
ਨਹੀਂ ਤਾਂ ਬੀਜੇਪੀ 'ਚ ਵੀ ਤਾਂ ਇਹੀ ਕੀਤਾ ਸੀ। ਬੀਜੇਪੀ 'ਚ ਜਦੋਂ ਇਹ ਸੀਗੇ, ਇਹਦੀ ਵਾਈਫ ਪਾਰਲੀਮਾਨੀ ਸਕੱਤਰ ਸੀ ਤੇ ਕਮਲ ਸ਼ਰਮਾ ਪ੍ਰੈਜ਼ੀਡੈਂਟ ਦੇ ਖਿਲਾਫ ਖਿਲਾਰਾ ਪਾ ਕੇ ਰਿਹਾ, ਚੰਗਾ ਖਿਲਾਰਾ ਪਾਇਆ ਔਰ ਖਮਿਆਜਾ ਬੀਜੇਪੀ ਨੇ ਉਹਦਾ ਭੁਗਤਿਆ। ਬੀਜੇਪੀ ਨੇ ਉਹਦਾ ਖਮਿਆਜਾ ਭੁਗਤਿਆ। ਬੀਜੇਪੀ ਪੰਜਾਬ 'ਚ ਬਹੁਤ ਬੁਰੀ ਤਰ੍ਹਾਂ ਹਾਰੀ। ਖਿਲਾਰਾ ਜਦੋਂ ਪਾਓਗੇ, ਲੋਕੀ ਵੀ ਗੁੱਸੇ 'ਚ ਆ ਜਾਂਦੇ, ਯਾਰ ਕੀ ਪਾਰਟੀ ਆਪਸ 'ਚ ਹੀ ਲੜੀ ਜਾਂਦੇ ਆ, ਇਹਨਾਂ ਨੇ ਪੰਜਾਬ ਦਾ ਕੀ ਕਰ ਲੈਣਾ ਜਿਹੜੇ ਆਪਸ 'ਚ ਲੜੀ ਜਾਂਦੇ ਆ। ਤੇ ਹੁਣ ਵੀ ਤੁਸੀਂ ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਆਪਸ 'ਚ ਜੋ ਹਿਸਾਬ ਹੋਇਆ ਪਿਆ, ਲੋਕਾਂ ਦੇ ਮਨੋਂ ਉਤਰਦੇ ਹੀ ਪਏ ਨਾ ਸਾਰੇ ਲੋਕ।
ਤੇ ਬਿਲਕੁਲ ਇਹ ਉਹ ਚੀਜ਼ਾਂ ਨੇ, ਪਰ ਇਹਦੇ ਵਿੱਚ ਜੋ ਕੁਝ ਹੋਣ ਜਾ ਰਿਹਾ ਆ, ਖਾਸ ਕਰਕੇ ਕਾਂਗਰਸ ਪਾਰਟੀ ਦੇ ਮੁਤਲਕ, ਜੇ ਨਵਜੋਤ ਸਿੰਘ ਸਿੱਧੂ ਵਾਪਸੀ ਮੋਡ ਦੇ ਵਿੱਚ ਆਉਂਦੇ ਨੇ ਤੇ ਉਹ ਵੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਹੁਣ ਵਿਧਾਨ ਸਭਾ ਚੋਣਾਂ ਵੀ ਆਉਂਦੇ ਸਮੇਂ ਨੂੰ ਆ ਸਕਦੀਆਂ ਨੇ ਔਰ ਉਹਨਾਂ ਦੇ ਚੱਲਦੇ ਹੋਏ ਨਵਜੋਤ ਸਿੰਘ ਸਿੱਧੂ ਦਾ ਪਾਰਟੀ ਦੇ ਵਿੱਚ ਹੋਣਾ ਪਾਰਟੀ ਦੀ ਇਕਸਾਰਤਾ ਵਾਸਤੇ ਕੀ ਗੁੱਲ ਖਿਲਾਊਗਾ, ਉਹ ਵੇਖਣਾ ਹੋਵੇਗਾ। ਔਰ ਨਾਲ ਦੀ ਨਾਲ ਪ੍ਰਧਾਨਗੀ ਨੂੰ ਲੈ ਕੇ ਤਾਂ ਮਸਲਾ ਉੱਦਾਂ ਹੀ ਭਖਿਆ ਪਿਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.